ਪੰਜਾਬ ਦੇ ਵਿੱਚ ਪਰਾਲੀ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਤੇ ਉੱਥੇ ਹੀ ਕਿਹਾ ਹੈ ਕਿ ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੋਇਆ ਫੜਿਆ ਜਾਂਦਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤੇ ਜਿਸ ਨੂੰ ਦੌਰਾਨ ਦੂਜੇ ਪਾਸੇ ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ। ਪਰਾਲੀ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੈ ਤਾਂ ਉਹ ਕਰਦਾ ਵੀ ਕੀ ਹੈ? ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਅੱਜ ਪਰਾਲੀ ਦੇ ਮੁੱਦੇ ਨੂੰ ਲੈ ਕੇ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਰਾਲੀ ਉਹੀ ਹੈ, ਜਦੋਂ ਕਿਸਾਨ ਦੇ ਖੇਤ ਦੇ ਵਿੱਚ ਉਹਨੂੰ ਅੱਗ ਲੱਗਦੀ ਹੈ ਤਾਂ ਕਿਸਾਨ ਨੂੰ ਜੁਰਮਾਨਾ ਵੀ ਪੈਂਦਾ ਹੈ ਤੇ ਕਿਸਾਨ ਨੂੰ ਸਜ਼ਾ ਵੀ ਹੁੰਦੀ ਹੈ। ਲੇਕਿਨ ਉਹੀ ਪਰਾਲੀ ਜਿਸ ਵੇਲੇ ਕਿਸੇ ਇੰਡਸਟਰੀਲਿਸਟ ਕੋਲੇ ਜਾ ਕੇ ਸੜਦੀ ਹੈ, ਇੱਕ ਕਾਰਪੋਰੇਟ ਕੋਲੇ ਜਾ ਕੇ ਸੜਦੀ ਹੈ, ਤਾਂ ਉਹੀ ਪਰਾਲੀ ਉਹਦੀ ਇਨਕਮ ਦਾ ਸਾਧਨ ਬਣਦੀ ਹੈ, ਇਨਕਮ ਦਾ ਸੋਰਸ ਬਣਦੀ ਹੈ। ਉੱਥੇ ਪਰਾਲੀ ਦੋ ਤਰ੍ਹਾਂ ਨਾਲ ਸੜਦੀ ਹੈ। ਇੱਕ ਤਾਂ ਕਿਸੇ ਇੰਡਸਟਰੀ ਦੇ ਵਿੱਚ ਜਾ ਕੇ ਸੜਦੀ ਹੈ, ਉੱਥੇ ਐਨਰਜੀ ਪੈਦਾ ਕਰਦੀ ਹੈ, ਠੀਕ ਹੈ, ਐਨਰਜੀ ਪੈਦਾ ਕਰਦੀ ਹੈ, ਪਰ ਇੱਕ ਹੋਰ ਤਰੀਕੇ ਨਾਲ ਪਰਾਲੀ ਸੜਦੀ ਹੈ। ਉੱਥੇ ਦੇਖਣ ਵਾਲਾ ਤਾਂ ਇਹ ਇਸ਼ੂ ਹੈ ਕਿ ਜਿਹੜੇ ਦੂਸਰੇ ਤਰੀਕੇ ਨਾਲ ਉੱਥੇ ਪਰਾਲੀ ਸੜਦੀ ਹੈ, ਉਸ ਤਰੀਕੇ ਦੇ ਨਾਲ ਸੜੀ ਹੋਈ ਪਰਾਲੀ ਹੈ ਜਿਹੜੀ, ਉਹ ਧੂੰਆਂ ਕਈ ਗੁਣਾ ਵੱਧ ਕਰਦੀ ਹੈ ਔਰ ਹਜ਼ਾਰਾਂ ਏਕੜ ਦੀ ਪਰਾਲੀ ਇੱਕੋ ਦਮ ਸੜਦੀ ਹੈ ਔਰ ਉਹਦਾ ਉੱਥੇ ਪੈਸਾ ਕਮਾਇਆ ਜਾਂਦਾ ਉਸ ਇੰਡਸਟਰੀਲਿਸਟ ਵੱਲੋਂ। ਇਹ ਹੋ ਰਿਹਾ ਹੈ। ਆਪਾਂ ਕੀ ਦੇਖਦੇ ਹਾਂ, ਲਗਾਤਾਰ ਬਹੁਤ ਲੰਬੇ ਸਮੇਂ ਤੋਂ ਅਸੀਂ ਜਦੋਂ ਲੰਘਦੇ ਹਾਂ, ਟੱਪਦੇ ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਪਰਾਲੀ ਦੀ ਸਾਂਭ ਸੰਭਾਲ ਦੀ ਡੰਪਿੰਗ ਪੁਆਇੰਟ ਬਣੇ ਹੁੰਦੇ ਨੇ, ਉੱਥੇ ਫੈਕਟਰੀਆਂ ਡੰਪ ਕਰਦੀਆਂ ਨੇ, ਅੱਗੇ ਉਹਦੀ ਇਸਤੇਮਾਲ ਕਰਨਾ ਹੁੰਦਾ ਹੈ। ਤਾਂ ਜਦੋਂ ਪਰਾਲੀ ਪੁਰਾਣੀ ਹੋ ਜਾਂਦੀ ਹੈ, ਉਹਦੀ ਕੋਈ ਜਾਂ ਤਾਂ ਸੇਕ ਦੀ ਕਪੈਸਿਟੀ ਘਟ ਜਾਂਦੀ ਹੈ ਜਾਂ ਫਿਰ ਉਦੋਂ ਉਹਨਾਂ ਥਾਵਾਂ ਤੇ ਹੋਰ ਪਰਾਲੀ ਲਾਉਣੀ ਹੁੰਦੀ ਹੈ, ਉਦੋਂ ਅਕਸਰ ਇਸ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਮੈਂ ਅੱਗ ਲਾ ਦਿੱਤੀ ਜਾਂਦੀ ਹੈ ਸ਼ਬਦ ਵਰਤਿਆ। ਕਿਉਂ ਵਰਤਿਆ ਮੈਂ ਸ਼ਬਦ? ਬਹੁਤ ਸਾਰੇ ਥਾਵਾਂ ਤੇ ਇਹ ਅੱਗ ਲੱਗੀ ਪਈ ਵੇਖੀ, ਪੰਜ ਪੰਜ ਦਿਨ ਉਹਨਾਂ ਡੰਪਾਂ ਦੇ ਵਿੱਚ ਉਹਨਾਂ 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 ਸਟੋਰਾਂ ਨੂੰ ਅੱਗ ਲੱਗੀ ਵੇਖੀ, ਉਹਨਾਂ ਚੱਕਿਆਂ ਨੂੰ ਅੱਗ ਲੱਗੀ ਦੇਖੀ। ਯਾਦ ਹੋਏਗਾ, ਬਿਲਕੁਲ ਖਨੌਰੀ ਜਿੱਥੇ ਮੋਰਚਾ ਚੱਲਦਾ ਸੀ, ਉਸ ਮੋਰਚੇ ਦੇ ਬਿਲਕੁਲ ਨੇੜੇ ਇੱਕ ਡੰਪ ਸੀ, ਉਸ ਡੰਪ ਨੂੰ ਅੱਗ ਲੱਗੀ ਸੀ। ਨਾ ਉਹਨੂੰ ਬੁਝਾਉਣ ਵਾਸਤੇ ਉਸ ਪਰਾਲੀ ਦਾ ਮਾਲਕ ਆਇਆ, ਨਾ ਉਹਨੂੰ ਬੁਝਾਉਣ ਵਾਸਤੇ ਉੱਥੇ ਕੋਈ ਫਾਇਰ ਬ੍ਰਿਗੇਡ ਆਇਆ। ਉਹਨੂੰ ਕਿਸਾਨਾਂ ਨੇ, ਕਿਉਂਕਿ ਕਿਸਾਨਾਂ ਦਾ ਇੱਕ ਤਰ੍ਹਾਂ ਨਾਲ ਉੱਥੇ ਸ਼ਹਿਰ ਵਸਿਆ ਹੋਇਆ ਸੀ, ਪਿੰਡ ਵਸਿਆ ਹੋਇਆ ਸੀ ਵੱਡਾ, ਉਹਨੂੰ ਆਪਦੇ ਪਿੰਡ ਨੂੰ ਬਚਾਉਣ ਵਾਸਤੇ ਉਹ ਪਰਾਲੀ ਦੀ ਅੱਗ ਕਿਸਾਨਾਂ ਨੂੰ ਬੁਝਾਉਣੀ ਪਈ ਸੀ।
ਔਰ ਇਦੋਂ ਵੀ ਗਾਹਾਂ ਇਹ ਗੱਲ ਬਿਲਕੁਲ ਸੱਚੀ ਉਦੋਂ ਸਾਬਤ ਹੋਈ ਹੈ ਜਿਹੜੀ ਮੈਂ ਕਹਿ ਰਿਹਾ ਹਾਂ ਕਿ ਅੱਗ ਲਾ ਦਿੱਤੀ ਜਾਂਦੀ ਹੈ ਤੇ ਪੈਸਾ ਕਮਾ ਲਿਆ ਜਾਂਦਾ ਹੈ। ਕਿਵੇਂ ਕਮਾਇਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਪਰਾਲੀ ਇਕੱਠੀ ਕਰਦੇ ਆ, ਉਹਦਾ ਇਹਨਾਂ ਲੋਕਾਂ ਨੇ ਬੀਮੇ ਕਰਾਉਂਦੇ ਆ, ਔਰ ਉਹ ਬੀਮੇ ਹੋਣ ਤੋਂ ਬਾਅਦ ਫਿਰ ਉਹ ਅੱਗ ਜਦੋਂ ਪਰਾਲੀ ਨੂੰ ਸਮਾਂ ਲੰਘ ਜਾਂਦਾ ਹੈ, ਨਵੀਂ ਪਰਾਲੀ ਆ ਜਾਂਦੀ ਹੈ, ਪੁਰਾਣੀ ਜਿੰਨਾ ਮਾਲ ਪਿਆ ਹੁੰਦਾ ਹੈ ਸਾਰਿਆਂ ਨੂੰ ਅੱਗ ਲਾ ਕੇ ਪੈਸਾ ਇਕੱਠਾ ਕਰ ਲਿਆ ਜਾਂਦਾ ਹੈ। ਪਰ ਸਵਾਲ ਤਾਂ ਹੈ ਕਿ ਲੱਗਦੀ ਤਾਂ ਉਦੋਂ ਵੀ ਅੱਗ ਹੈ ਨਾ, ਉਦੋਂ ਵੀ ਧੂੰਆਂ ਨਿਕਲਦਾ ਹੈ, ਉਦੋਂ ਨਾ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਆਉਂਦੇ ਆ, ਨਾ ਸਾਡੇ ਐਸਐਸਪੀ ਸਾਹਿਬ ਆਉਂਦੇ ਆ, ਨਾ ਸਾਡਾ ਡੀਸੀ ਆਉਂਦਾ ਹੈ, ਨਾ ਸਾਡਾ ਐਸਡੀਐਮ ਆਉਂਦਾ ਹੈ, ਨਾ ਸਾਡਾ ਤਹਿਸੀਲਦਾਰ ਆਉਂਦਾ ਹੈ, ਨਾ ਉਸ ਇਲਾਕੇ ਦਾ ਐਸਐਚਓ ਆਉਂਦਾ ਹੈ। ਉਦੋਂ ਕੋਈ ਨਹੀਂ ਆਉਂਦਾ। ਔਰ ਇਹਨੂੰ ਅਸੀਂ ਕਿਵੇਂ ਜਸਟੀਫਾਈ ਕਰਦੇ ਹਾਂ ਕਿ ਇਹ ਅੱਗ ਲਾਈ ਜਾਂਦੀ ਹੈ? ਸ਼ਬਦ ਕਿਉਂ ਵਰਤਿਆ ਸੀ ਕਿ ਆਹ ਸਾਡੇ ਕੋਲੇ ਕੱਲ ਦੀ ਇੱਕ ਅਸੀਂ ਵੀਡੀਓ ਦੇਖ ਰਹੇ ਹਾਂ, ਚੈਨਲਾਂ ਤੇ ਸ਼ਾਇਦ ਉਹ ਚੱਲ ਗਈ ਹੋਵੇ। ਉਸ ਵੀਡੀਓ ਦੇ ਵਿੱਚ ਕੀ ਹੈ, ਇੱਕ ਬਰਵੀਓ ਕੰਪਨੀ ਦਾ ਡੰਪ ਹੈ ਭੁਟਾਲ ਕਲਾਂ ਦੇ ਵਿੱਚ, ਔਰ ਉਹ ਉਸ ਡੰਪ ਦੇ ਨੇੜੇ ਇਸੇ ਕੰਪਨੀ ਦੇ ਕਈ ਥਾਵਾਂ ਦੇ ਉੱਤੇ ਡੰਪ ਨੇ। ਪੱਚੀ ਸਤੰਬਰ ਨੂੰ ਇਹਨਾਂ ਦੇ ਡੰਪ ਦੇ ਵਿੱਚ ਪੁਰਾਣੀ ਪਈ ਪਰਾਲੀ ਨੂੰ ਅੱਗ ਲੱਗੀ ਔਰ ਉਹ ਦੋ ਦਿਨ ਸੜਦਾ ਰਿਹਾ। ਮਾਨਯੋਗ ਡਿਪਟੀ